ਬੰਦਾ ਵੀ ਤਾੜੀਆਂ ਮਾਰਦੇ। Thank you, ਬਹੁਤ ਬਹੁਤ ਮਿਹਰਬਾਨੀ। ਤੇ ਵੈਸੇ ਤੁਸੀਂ ਮੇਰਾ ਗਾਣਾ ਸੁਣਿਆ ਨਾ ਡੀਜੀਪੀ Punjab ਦਾ, ਡੀਜੀਪੀ Punjab ਦਾ, ਸ਼ਹਿਰੋਂ ਤੇ ਬਾਹਰ ਦਾ, ਹੁੰਦੀ ਏ ਜਨਾਬ ਦਾ, ਡੀਜੀਪੀ Punjab ਦਾ। ਉਹ ਬੱਲੇ ਕਰਦਾ ਹੈ ਜਿਹੜਾ ਬੰਦਾ ਕੱਟ ਬੱਲੀਏ, ਨਿਕਾਲਦਾ ਹੈ ਉਸਕੇ ਵੱਟ ਬੱਲੀਏ, ਵੈਰੀਆਂ ਨੂੰ ਜਦੋਂ ਪੱਟ ਬੱਲੀਏ, ਉਹ ਡੀਜੀਪੀ Punjab ਦਾ, ਉਹ ਬੱਲੇ ਡੀਜੀਪੀ Punjab ਦਾ। ਤੇ ਫਿਰ ਨਾਲ ਹੀ ਗਾਣਾ ਸੁਣੋ, ਕਦੇ ਚਾਹ ਦੇ ਨਾਲ ਤੁਸੀਂ ਖਾਧਾ ਏ ਕਦੇ ਕੇਲਾ, ਕਿ ਵੋਟਾਂ ਵੇਲੇ ਦਿੱਤਾ ਲੀਡਰਾਂ ਨੇ ਤੁਹਾਨੂੰ ਤੇਲਾ, ਕਿ ਹੀਰੇ ਤੇ ਪਿਆ ਵੋਟਾਂ ਦਾ ਝਮੇਲਾ, ਕਿ ਰਲ ਮਿਲ ਸਰਕਾਰ ਸੁਟੈਂਡਾ ਲੈ ਤੇ ਦੇਲਾ, ਕਿ ਸੀਐਮ ਵੱਲੋਂ ਬੰਦਾ ਹੋਇਆ ਮਿਲਦਾ ਤੁਹਾਨੂੰ ਫੋਨ ਕਿ ਤੁਹਾਡਾ।
ਅੱਜ ਇੱਥੇ ਵੋਟਾਂ ਪੱਕੀਆਂ ਕਰ ਰਹੇ ਹਾਂ ਜੀ। ਰਕਬਾ ਦੇ ਸਭ ਤੋਂ ਵੱਡੇ ਇੱਥੇ ਜੂਮ ਮੈਂ ਦੇਖਿਆ ਸਵੇਰ ਦਾ, ਤੇ ਦੁਪਹਿਰੇ ਮੈਂ ਕੰਪੈਨੀ ਕਰਕੇ ਆਇਆ, ਮੈਂ ਉਸ ਤੋਂ ਬਾਅਦ ਇੱਥੇ ਆਇਆ। ਕਾਫੀ ਲੋਕਾਂ ਨੇ ਮੈਨੂੰ ਕਿਹਾ ਵੀ ਵੋਟ ਤੈਨੂੰ ਵੈਸਟ ਵਿੱਚ ਪਏਗੀ ਤੇ ਤੁਸੀਂ ਟੈਨਸ਼ਨ ਨਹੀਂ ਲੈਣੀ ਕਿਸੇ ਗੱਲ ਦੀ। ਚੋਰ ਨਿਸ਼ਾਨ ਹੈ, ਹਾਂ ਸ਼ਟਰ 9 ਨੰਬਰ ਹੈ ਬਟਨ। 19 ਤਰੀਕ ਨੂੰ ਇੱਕ ਇੱਕ ਵੋਟ ਮੈਨੂੰ ਪਾ ਕੇ ਕਾਮਯਾਬ ਕਰਨਗੇ। ਸਾਰੇ ਲੋਕਾਂ ਨੇ ਵਾਅਦਾ ਕੀਤਾ ਜੀ।
ਕਿੱਦਾਂ ਦਾ ਹੁੰਗਾਰਾ ਮਿਲ ਰਿਹਾ?
ਇਹ ਸ਼ਟਰ
ਹਾਂਜੀ, ਬਹੁਤ ਵਧੀਆ ਪੈਂਦਾ ਜੀ, ਬਹੁਤ ਵਧੀਆ, ਜ਼ਿਆਦਾ ਵੋਟਾਂ ਨਾਲ ਜਿੱਤਾਂਗੇ ਜੀ।
ਕਿੱਦਾਂ ਦਾ ਹੁੰਗਾਰਾ ਮਿਲ ਰਿਹਾ ਹੈ? ਤੁਹਾਨੂੰ
ਹੁਣ ਮੁਕਾਬਲਾ ਮੇਰਾ ਕਿਸੇ ਨਾਲ ਨਹੀਂ ਹੈਗਾ, ਹੁਣ ਸਭ ਤੋਂ ਮੈਂ ਅੱਗੇ ਚੱਲ ਰਿਹਾ। ਇੱਥੋਂ ਤੱਕ ਕਿ ਐਨਆਰਆਈ ਦੀ ਰਿਪੋਰਟ ਵੀ ਚੈੱਕ ਕਰ ਲਓ, ਉਹ ਵੀ ਇਹੀ ਗੱਲ ਕਹਿ ਰਹੀ ਹੈ ਕਿ ਸਭ ਤੋਂ ਅੱਗੇ ਨੀਟੂ ਜਾ ਰਿਹਾ ਜੀ। ਚਲੋ ਮੈਂ ਕਹਿੰਦਾ ਮੈਂ ਨਹੀਂ ਜਿੱਤਣਾ, ਪਰ ਐਨਆਰਆਈ ਦੀ ਰਿਪੋਰਟ ਥੋੜ੍ਹੀ ਝੂਠ ਮਾਰ ਸਕਦੀ ਹੈ।
ਵੈਸਟ ਇਲਾਕੇ ਦੇ ਵਿੱਚ ਵੱਡੇ ਵੱਡੇ ਚਿਹਰੇ ਆ, ਆਮ ਆਦਮੀ ਪਾਰਟੀ, ਕਾਂਗਰਸ, ਅਕਾਲੀ ਦਲ, ਐਡੇ ਵੱਡੇ ਵੱਡੇ ਚਿਹਰੇ ਨੂੰ ਕਿੱਦਾਂ ਹਰਾਉਂਗੇ?
ਮੈਂ ਨਹੀਂ ਕਿਹਾ ਸਰ, ਐਨਆਰਆਈ ਦੀ ਰਿਪੋਰਟ ਆਈ ਆ ਕਿ ਇਹ ਸਾਰੇ ਹਾਰਦੇ ਪਏ ਆ, ਵੀ ਕੱਲਾ ਨੀਟੂ ਜਿੱਤਦਾ ਪਿਆ, ਸਾਰੇ ਹਾਰ ਜਾਣੇ ਆ, ਇਹ ਸਾਰੇ ਹਾਰ ਜਾਣੇ ਆ, ਕੱਲਾ ਨੀਟੂ ਜਿੱਤਣਾ। ਐਨਆਰਆਈ ਦੀ ਰਿਪੋਰਟ ਕਦੀ ਝੂਠ ਨਹੀਂ ਮਾਰ ਸਕਦੀ, ਕਿਉਂਕਿ ਉਹਨਾਂ ਨੇ ਸਰਵੇ ਕੀਤਾ ਹੁੰਦਾ। ਜੇ ਸਰਵੇ ਰਿਪੋਰਟ ਕਹਿ ਰਹੀ ਆ ਤੇ ਫਿਰ ਮੈਨੂੰ ਕੋਈ ਤਕਲੀਫ ਨਹੀਂ ਹੈਗੀ।
ਇਸ ਦੇ ਨਾਲ ਲੋਕਾਂ ਦਾ ਬੜਾ ਪਿਆਰ ਹੈਗਾ।
ਨਹੀਂ ਪਿਆਰ ਹੈਗਾ ਜੀ, ਉਹ ਟੁੱਟ ਗਿਆ ਜੀ।
ਕਿਸ ਤਰ੍ਹਾਂ?
ਐਨਆਰਆਈ ਰਿਪੋਰਟ ਝੂਠ ਨਹੀਂ ਮਾਰ ਸਕਦੀ। ਲੋਕਤੰਤਰ ਹੈ, ਲੋਕਤੰਤਰ ਆਸ਼ੂ ਨੂੰ ਵੋਟ ਨਹੀਂ ਪੈਣੀ, ਉਹਨੂੰ ਵੀ ਨਹੀਂ ਪੈਣੀ।
ਸੰਜੀਵ ਅਰੋੜਾ ਦੇ।
ਅੱਛਾ, ਇਹ ਰਿਪੋਰਟ ਜਿਹੜੀ ਦੱਸ ਰਹੇ ਹੋ, ਕਿੱਥੋਂ ਮਿਲਦੀ ਹੈ ਰਿਪੋਰਟ?
ਇਹ ਰਿਪੋਰਟ ਸਰਕਾਰ ਦਿੰਦੀ ਹੈ ਜੀ, ਐਨਆਰਆਈ ਰਿਪੋਰਟ ਦਿੰਦੀ ਹੈ ਸਰਕਾਰ, ਗੁਪਤ ਰਿਪੋਰਟ ਦਿੰਦੀ ਹੈ ਕਿ ਉਹ ਜਾਂਚ ਕੀਤੀ ਜਾਂਦੀ ਐਨਆਰਆਈ ਟੀਮ ਵੱਲੋਂ ਕਿ ਕਿਹਦੇ ਵੱਲ ਲੋਕੀ ਜ਼ਿਆਦਾ ਹੈ, ਕਿਹਨੂੰ ਲੋਕੀ ਪਸੰਦ ਕਰ ਰਹੇ ਆ, ਤੇ ਸਭ ਤੋਂ ਜ਼ਿਆਦਾ ਮੈਨੂੰ ਪਸੰਦ ਕਰ ਰਹੇ ਆ।
ਪੱਛਮੀ ਇਲਾਕੇ 'ਚ ਕਿੰਨੇ ਵਾਰਡ ਨੇ?
ਉੱਥੇ ਵਾਰਡ ਤਾਂ ਨਹੀਂ ਮੈਂ ਪਤਾ ਕਰਕੇ ਘੁੰਮ ਕੇ ਆਇਆ ਮੈਂ, 165 ਵਾਰਡ ਹੈ ਜੀ।
ਕਿੰਨੇ ਵਾਰਡ?
ਹਾਂਜੀ,
ਅੱਛਾ, ਲੋਕਾਂ ਵਿੱਚ ਜਾ ਰਹੇ, ਲੋਕੀ ਤੁਹਾਨੂੰ ਆਪਣੀ ਸਮੱਸਿਆ ਦੱਸਦੇ, ਕੀ ਕੀ ਸਮੱਸਿਆ ਜਿਹੜੀ ਲੋਕਾਂ ਤੋਂ ਦੱਸ ਰਹੇ ਨੇ?
ਆਹ ਸਾਰੀ ਸਮੱਸਿਆ ਦੱਸਿਆ, ਬਿਲਕੁਲ ਦੱਸਿਆ ਜੀ।
ਕੀ ਸਮੱਸਿਆ ਜਿਹੜੇ ਲੋਕ ਦੱਸ?
ਕਿਸੇ ਦੇ ਗਲੀ ਦੇ ਵਿੱਚ ਕੋਈ ਗਲੀ ਟੇਪਰ ਬਣੀ ਆ, ਕੋਈ ਆ ਕੋਈ ਉਹ, ਬਹੁਤ ਸਮੱਸਿਆ ਵਾ। ਮੈਂ ਸਾਰਿਆਂ ਨੂੰ ਮਿਲ ਕੇ ਆਇਆ ਤੇ ਮੈਂ ਬੜਾ ਵਧੀਆ ਲੱਗਾ ਮੈਨੂੰ, ਲੋਕਾਂ ਨੇ ਮੈਨੂੰ ਚਾਹ ਪਾਣੀ ਪਿਆ, ਰੋਟੀ ਪਾਣੀ ਖਵਾਇਆ, ਮੇਰਾ 1 ਰੁਪਈਆ ਨਹੀਂ ਲੱਗਣ ਦਿੱਤਾ। ਉਲਟਾ ਲੋਕਾਂ ਨੇ ਮੈਨੂੰ ਕਿਹਾ ਵੀ ਤੈਨੂੰ ਅਸੀਂ ਹੈਲਪ ਕਰਾਂਗੇ ਔਰ ਪੈਸੇ ਵੱਲੋਂ ਵੀ ਸਪੋਰਟ ਕਰਾਂਗੇ, ਵੋਟ ਵੱਲੋਂ ਵੀ ਸਪੋਰਟ ਕਰਾਂਗੇ।
ਗਨਮੈਨ ਕਿੱਥੇ ਹੈ?
ਸਰ ਗਨਮੈਨ ਉੱਧਰ ਖੜੇ ਜੀ, ਦੋ ਗਨਮੈਨ ਮਿਲੇ ਜੀ।
ਕਿੰਨੇ ਗਨਮੈਨ ਮਿਲੇ?
ਬੰਦਾ ਵੀ ਤਾੜੀਆਂ ਮਾਰਦੇ। Thank you, ਬਹੁਤ ਬਹੁਤ ਮਿਹਰਬਾਨੀ। ਤੇ ਵੈਸੇ ਤੁਸੀਂ ਮੇਰਾ ਗਾਣਾ ਸੁਣਿਆ ਨਾ ਡੀਜੀਪੀ Punjab ਦਾ, ਡੀਜੀਪੀ Punjab ਦਾ, ਸ਼ਹਿਰੋਂ ਤੇ ਬਾਹਰ ਦਾ, ਹੁੰਦੀ ਏ ਜਨਾਬ ਦਾ, ਡੀਜੀਪੀ Punjab ਦਾ। ਉਹ ਬੱਲੇ ਕਰਦਾ ਜਿਹੜਾ ਬੰਦਾ ਕੱਪ ਬੱਲੀਏ, ਨਿਕਾਲਦਾ ਹੈ ਉਸਕੇ ਵੱਟ ਬੱਲੀਏ, ਵੈਰੀਆਂ ਨੂੰ ਦਿੱਤਾ ਜਦੋਂ ਪੱਟ ਬੱਲੀਏ। ਉਹ ਡੀਜੀਪੀ Punjab ਦਾ, ਉਹ ਬੱਲੇ ਡੀਜੀਪੀ Punjab ਦਾ। ਤੇ ਫਿਰ ਨਾਲ ਹੀ ਗਾਣਾ ਸੁਣੋ। ਕਦੇ ਚਾਹ ਦੇ ਨਾਲ ਤੁਸੀਂ ਖਾਧਾ ਏ ਕਦੇ ਕੇਲਾ, ਕਿ ਵੋਟਾਂ ਵੇਲੇ ਦਿੱਤਾ ਲੀਡਰਾਂ ਨੇ ਤੁਹਾਨੂੰ ਤੇਲਾ, ਕਿ ਹੀਰੇ ਤੇ ਪਿਆ ਵੋਟਾਂ ਦਾ ਝਮੇਲਾ, ਕਿ ਰਲ ਮਿਲ ਸਰਕਾਰ ਸਟੈਂਡ ਲੈ ਤੇ ਦੇਲਾ, ਕਿ ਸੀਐਮ ਵੱਲ ਬੰਦਾ ਹੋਇਆ ਮਿਲਦਾ ਤੁਹਾਨੂੰ ਫੋਨ, ਕਿ ਤੁਹਾਡਾ।